ਇਸ ਤਰ੍ਹਾਂ ਹੈ ਕਿ ਮਾਰਨਿੰਗ ਅੱਜ ਅਰਲੀ ਮਾਰਨਿੰਗ ਕਰੀਬ ਸੱਤ ਵਜੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਸੁਖਰਾਮਪੁਰ ਟੱਪਰੀਆਂ ਮੋੜ 'ਤੇ ਐਕਸੀਡੈਂਟ ਹੋਇਆ, ਜਿੱਥੇ ਸਭ ਸਾਡੇ ਵੱਲੋਂ ਸਾਡੀ ਜਿਹੜੀ ਪਹਿਲਾਂ ਸੜਕ ਸੁਰੱਖਿਆ ਫੋਰਸ ਦੀ ਟੀਮ, ਫਿਰ ਪੀ ਸੀ ਆਰ ਅਤੇ ਡਿਊਟੀ ਅਫਸਰ ਮੌਕੇ 'ਤੇ ਪਹੁੰਚੇ ਸੀ। ਜੋ ਮੌਕਾ 'ਤੇ ਜਿਹੜੇ ਦੋ ਲੜਕੇ ਮੋਟਰਸਾਈਕਲ ਸਵਾਰ ਸੀ, ਉਹਨਾਂ 'ਚ ਜਿਹੜਾ ਇੱਕ ਜਿਹੜਾ ਟੈਂਕਰ ਬੜਾ ਵੱਡਾ ਵੱਜਾ, ਜਿਹਦੇ ਕਰਕੇ ਉਹਨਾਂ ਦੀ ਔਨ the spot death ਹੋ ਗਈ ਸੀ। ਸੋ ਅਸੀਂ ਉਹ ਜਿਹੜੀ ਮੌਕਾ 'ਤੇ ਇਨਕੁਆਇਰੀ ਕਰਕੇ ਵਿਟਨੈਸ ਨੂੰ ਸ਼ਾਮਿਲ ਕਰਕੇ ਅਗਲੀ ਕਾਰਵਾਈ ਕਰ ਰਹੇ ਹਾਂ। ਇਹਦੇ 'ਚ ਜਿਹੜੇ ਬੰਦੇ ਆ ਜਿਹਨਾਂ ਦੀ ਡੈਥ ਹੋਈ ਆ, ਇਹਨਾਂ ਦੀ ਜਿਹੜੀ ਆਥੈਂਟੀਫਿਕੇਸ਼ਨ ਅਸੀਂ ਮੋਬਾਈਲ ਦੇ ਜ਼ਰੀਏ ਹੋਈ ਹੈ, ਦਿੱਲੀ ਨਾਲ ਸੰਬੰਧਿਤ ਆ ਅਤੇ ਉਹਨਾਂ ਦੀ ਫੈਮਿਲੀ ਨੂੰ ਵੀ ਇਨਫੋਰਮ ਕਰ ਦਿੱਤਾ।
ਫਿਰ ਕੱਲ੍ਹ ਪਰਸੋਂ ਦੀ ਪਈ।
ਨਹੀਂ, ਅੱਜ ਦੀ ਹੋਏ।
ਹੂੰ। ਅੱਛਾ ਅੱਛਾ। ਉਹ ਟਿੱਪਰ ਕਿੱਥੇ ਆ? ਮੋਟਰਸਾਈਕਲ ਤਾਂ ਮਿਲ ਗਿਆ। ਟਿੱਪਰ ਨਹੀਂ ਮਿਲਿਆ ਜਿਹਦੇ ਨਾਲ ਐਕਸੀਡੈਂਟ ਹੋਇਆ, ਮੋਟਰਸਾਈਕਲ ਹੈਗਾ ਏ। ਹੂੰ ਹੂੰ D L three S three S C ਨਾ S E S E X E X ਹਾਂ ਜ਼ੀਰੋ ਪੰਜ ਨੌ ਤਿੰਨ। ਹਾਂਜੀ।